ਦੁਆਬੇ ਦੀ ਧਰਤੀ ਤੇ ਆਇਆ ਗੜ੍ਹਸ਼ੰਕਰ, ਔਰ ਜਿੰਨਾ ਪਿਆਰ ਸਤਿਕਾਰ ਤੁਸੀਂ, ਇਹ ਕੋਈ ਰੈਲੀ ਨਹੀਂ ਰੱਖੀ ਸੀ ਆਪਾਂ, ਨਾ ਹੀ ਕੋਈ ਰੋਡ ਸ਼ੋਅ ਰੱਖਿਆ ਸੀ ਆਪਾਂ, ਤਾਂ ਮੈਂ ਭੂਰੀ ਵਾਲੇ ਸੰਤਾਂ ਦੇ ਦਰਸ਼ਨ ਕਰਨ ਲਈ ਜਾ ਰਿਹਾ ਉਹ ਜਵਾਨ ਤੇ ਮੇਲਾ ਉੱਥੇ ਲੱਗਿਆ ਹੋਇਆ ਬੜਾ, ਉਹਨਾਂ ਦੇ ਮੰਨਤਾਂ, ਉਹਨਾਂ ਦੀ ਮਹਿਮਾ, ਰੂਹਾਂ ਪਰਮਾਤਮਾ ਭੇਜਦਾ ਜਦੋਂ ਕੋਈ, ਤਾਂ ਫਿਰ ਉਹਨਾਂ ਦੀ ਮਹਿਮਾ ਹੋਣੀ ਹੈ। ਸੋ ਅੱਜ ਤੁਸੀਂ ਜੋ ਮਾਨ ਸਤਿਕਾਰ ਇੱਥੇ ਦਿੱਤਾ ਹੈ, ਉਹਦੇ ਲਈ ਮੈਂ ਥੋੜ੍ਹਾ ਜਿਹਾ ਇੱਧਰ ਨੂੰ ਕਰਦਾ, ਤਾਂ ਉਹਦੇ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਤੁਹਾਡੇ ਇਹਦੀ ਆਵਾਜ਼ ਘਟਾ ਦੇ। ਹਾਂ, ਤੁਹਾਡੇ ਆਪਣੇ ਚੁਣੇ ਹੋਏ ਜੈ ਕਿਸ਼ਨ ਰੌੜੀ ਜੀ ਆ ਫੋਟੋ ਸਟੂਡੀਓ ਚਲਾਉਂਦੇ ਸੀ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖੀ, ਉਹਨਾਂ ਨੂੰ ਟਿਕਟ ਦਿੱਤੀ। ਪਹਿਲੀ ਵਾਰ ਵੀ ਜਿੱਤੇ ਪਿਛਲੀ ਵਾਰ, ਉਸ ਤੋਂ ਬਾਅਦ ਆ ਇਸ ਵਾਰ, ਤੇ ਇਸ ਵਕਤ Punjab ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਭ ਤੋਂ ਵੱਡੇ ਦੋ ਅਹੁਦੇ ਹੁੰਦੇ ਆ ਜਿਹੜੇ ਮੁੱਖ ਮੰਤਰੀ ਤੋਂ ਵੀ ਵੱਡੇ ਹੁੰਦੇ ਆ, ਵਿਧਾਨ ਸਭਾ ਦੇ ਕਸਟੋਡੀਅਨ ਹੁੰਦੇ ਆ, ਸਪੀਕਰ ਤੇ ਡਿਪਟੀ ਸਪੀਕਰ। ਤੁਹਾਡੇ ਇਲਾਕੇ ਦੇ ਮਾਨ, ਤੁਹਾਡੇ ਇਲਾਕੇ ਦੇ ਤੁਹਾਡੇ ਆਪਣੇ ਚੁਣੇ ਹੋਏ ਜੈ ਕਿਸ਼ਨ ਰੌੜੀ ਜੀ ਡਿਪਟੀ ਸਪੀਕਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਪਹਿਲੀ ਵਾਰ ਹੋਇਆ ਕਿ ਆਪਣੇ ਇਸ ਇਲਾਕੇ ਨੂੰ ਐਡਾ ਵੱਡਾ ਅਹੁਦਾ।
ਭਗਵੰਤ ਮਾਨ ਸਾਹਿਬ ਜਿੰਦਾਬਾਦ, ਭਗਵੰਤ ਮਾਨ ਸਾਹਿਬ ਜਿੰਦਾਬਾਦ, ਭਗਵੰਤ ਮਾਨ ਸਾਹਿਬ ਜਿੰਦਾਬਾਦ।
ਮੈਂ ਮੈਂ ਦੇਖ ਰਿਹਾ ਮੋਬਾਈਲ ਜਿਹੜੇ ਨੇ, ਮੋਬਾਈਲ ਮੈਂ ਦੇਖ ਰਿਹਾ ਕਿ ਜਿਹੜੇ ਮੋਬਾਈਲ ਫੋਨ ਵੀਡੀਓ ਬਣਾ ਰਹੇ ਨੇ, ਕਿਸੇ ਤੇ ਕੰਗ ਸਾਹਿਬ ਦੀ ਫੋਟੋ ਹੈ ਪਿੱਛੇ, ਕਿਸੇ ਤੇ ਡਿਪਟੀ ਸਪੀਕਰ ਸਾਹਿਬ ਦੀ ਫੋਟੋ ਹੈ, ਕਿਸੇ ਤੇ ਮੇਰੀ ਫੋਟੋ ਹੈ। ਇਹ ਅਸਲ 'ਚ ਤੁਹਾਡਾ ਪਿਆਰ ਹੈ ਜਿਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਪਾਈ ਜਾ ਸਕਦੀ।
ਬੋਲੋ ਸੋ ਨਿਹਾਲ, ਇਨਕਲਾਬ ਜਿੰਦਾਬਾਦ।
ਬਹੁਤ ਸਾਰੇ ਕੰਮ ਡਿਪਟੀ ਸਪੀਕਰ ਸਾਹਿਬ ਨੇ ਇਸ ਇਲਾਕੇ 'ਚ ਕਰਾ ਲਏ। ਖੁਦ ਵੀ ਉਹ ਅਫਸਰਾਂ ਤੋਂ ਕੰਮ ਕਰਾਉਣਾ ਜਾਣਦੇ ਨੇ ਕਿਉਂਕਿ ਦੂਜੀ ਵਾਰ ਮਰਤਬਾ ਜਿੱਤੇ ਨੇ, ਔਰ ਨਾਲ ਨਾਲ ਨਹਿਰ ਦਾ ਜਾਂ ਕਿਸੇ ਪਾ ਪੀਣ ਵਾਲੇ ਪਾਣੀ ਦਾ ਜਾਂ ਇਸ ਏਰੀਏ ਦੀ ਕੋਈ ਸਮੱਸਿਆ ਹੁੰਦੀ ਹੈ ਤਾਂ ਮੇਰੇ ਨਾਲ ਸਿੱਧਾ ਆ ਕੇ ਗੱਲ ਕਰਦੇ ਨੇ। ਕਦੇ ਵੀ ਉਹਨਾਂ ਨੇ ਇਹ ਨਹੀਂ ਹੋਇਆ ਕਿ ਉਹ ਆ ਕੇ ਗੱਲਾਂ ਮਾਰ ਕੇ ਚਲੇ ਗਏ। ਹੁਣ ਉਹ ਨਾਲ ਕਾਗਜ਼ ਲੈ ਕੇ ਆਉਂਦੇ ਆ, ਆਪਦਾ ਹੋਮਵਰਕ ਪੂਰਾ ਕਰਕੇ ਆਉਂਦੇ ਆ ਔਰ ਮੈਨੂੰ ਕਹਿੰਦੇ ਜੀ ਤੇ ਬਸ ਸਾਈਨ ਕਰ ਦਿਓ ਤਾਂ ਮੇਰੇ ਇਲਾਕੇ ਦੀ ਇੰਨੇ ਹਜ਼ਾਰ ਲੋਕਾਂ ਨੂੰ ਇਹਦਾ ਫਾਇਦਾ ਮਿਲੂਗਾ, ਇੰਨੇ ਲੱਖ ਲੋਕਾਂ ਨੂੰ ਇਹਦਾ ਫਾਇਦਾ ਮਿਲੂਗਾ।
ਇਨਕਲਾਬ
ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਗੜ੍ਹਸ਼ੰਕਰ ਏਰੀਏ ਦੇ ਹੋਣ ਵਾਲੇ ਨੇ। ਉੱਪਰ ਵਾਲਾ ਏਰੀਆ ਜਿਹੜਾ ਪਹਾੜੀ ਹੈ, ਉੱਥੇ ਦਿੱਕਤਾਂ ਨੇ, ਕਰਾਂਗੇ। ਬਸ ਮੈਂ ਸਿਰਫ ਇਹ ਕਹਿਣ ਆਇਆ ਕਿ ਇੱਕ ਹੈ ਜੀ ਬਾਈਪਾਸ ਵਾਲਾ, ਹਾਂਜੀ, ਗੜ੍ਹਸ਼ੰਕਰ ਬਾਈਪਾਸ ਵੀ ਉਹਦਾ ਬਸ ਐਸਟੀਮੇਟ ਲੱਗਦਾ ਪਿਆ ਤੇ ਗੜ੍ਹਸ਼ੰਕਰ ਜਿਹੜਾ ਉਹ ਲੱਗ ਜਾਂਦਾ ਫਾਟਕ ਤੇ ਫਿਰ ਬਹੁਤ ਜਾਮ ਲੱਗਿਆ, ਉਹ ਆਪਾਂ ਬਾਈਪਾਸ ਬੜੇ ਵੱਡੇ ਪੱਧਰ ਤੇ ਆਪਾਂ ਬਣਾ ਕੇ
ਗੜ੍ਹਸ਼ੰਕਰ ਦਾ ਬਾਈਪਾਸ, ਗੜ੍ਹਸ਼ੰਕਰ ਦਾ ਬਾਈਪਾਸ ਐਸਟੀਮੇਟ ਬਣਦਾ ਪਿਆ।
ਭਗਵੰਤ ਮਾਨ ਜਿੰਦਾਬਾਦ।
ਔਰ ਨਾਲ ਬਾਈਪਾਸ ਬਣਨ ਨਾਲ ਇੰਡਸਟਰੀ ਵੀ ਆਊਗੀ, ਕਿਉਂਕਿ ਉਹਨਾਂ ਲਈ ਸਿੱਧਾ ਰਸਤਾ ਖੁੱਲੂਗਾ ਚੰਡੀਗੜ੍ਹ ਦਾ, ਦਿੱਲੀ ਦਾ, ਤੋਂ ਬਹੁਤ ਤਰੱਕੀ ਹੋਣੀ ਹੈ। ਬਸ ਮੈਂ ਇਹ ਕਹਿਣਾ ਹੈ ਇੱਕ ਜੂਨ ਨੂੰ ਸਾਥ ਦਿਓ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਕੋਲੇ ਮੈਂ ਜਾ ਕੇ ਆਇਆ, ਮੁਲਾਕਾਤ ਕਰਕੇ ਆਇਆ ਤੇ ਮੁਲਾਕਾਤ ਵੇਲੇ ਉਹਨਾਂ ਨੇ ਮੈਨੂੰ ਇਹੀ ਪੁੱਛਿਆ ਕਿ Punjab ਦੇ ਲੋਕਾਂ ਨੂੰ ਆ ਚੋਣ ਆਚਾਰ ਸੰਹਿਤਾ, ਜਿਹਨੂੰ ਆਪਾਂ ਇਲੈਕਸ਼ਨ ਕੋਡ ਕਹਿ ਦਿੰਦੇ ਆ, ਉਹ ਲੱਗਣ ਕਰਕੇ ਕੋਈ ਸਹੂਲਤ ਰੁਕੀ ਤਾਂ ਨਹੀਂ? ਮੈਂ ਕਿਹਾ ਨਾ ਜੀ, ਐ ਕਿਵੇਂ ਰੋਕ ਦੇਣਗੇ ਸਾਡੀਆਂ ਸਹੂਲਤਾਂ ਨੂੰ ਉਹ? ਅਸੀਂ ਅਸੀਂ ਆਮ ਆਦਮੀ ਪਾਰਟੀ ਵਾਲੇ ਹਾਂ, ਅਸੀਂ ਸਹੂਲਤਾਂ ਰੋਕਣ ਨਹੀਂ, ਸਹੂਲਤਾਂ ਦੇਣ ਆਏ ਹਾਂ। ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਕਿੱਥੇ ਕਿੱਥੇ ਜਾ ਕੇ ਆਏ ਹੋ? ਮੈਂ ਕਿਹਾ ਜੀ ਦੁਆਬਾ, ਮਾਝਾ, ਮਾਲਵਾ ਸਾਰੇ ਜਾਏ। ਲੋਕ ਤਾਂ ਹੱਥਾਂ 'ਚ ਤੁੱਕੀ ਫਿਰਦੇ, ਲੋਕ ਕਹਿੰਦੇ ਵੋਟਾਂ ਦੀ ਤਰੀਕ ਨੇੜੇ ਨਹੀਂ ਹੋ ਸਕਦੀ, ਬੜਾ ਦਿਲ ਕਰੀ ਜਾਂਦਾ ਬਟਨ ਦੱਬਣ ਨੂੰ ਝਾੜੂ ਵਾਲਾ। ਸੋ ਮੈਂ ਸੁਪਰੀਮ ਕੋਰਟ 'ਚ ਲੜ ਰਿਹਾ Punjab ਦੇ ਹੱਕਾਂ ਲਈ, ਮੈਂ ਗਵਰਨਰ ਨਾਲ ਲੜ ਰਿਹਾ Punjab ਦੇ ਹੱਕਾਂ ਲਈ, ਮੈਂ ਸੈਂਟਰ ਨਾਲ ਲੜ ਰਿਹਾ Punjab ਦੇ ਹੱਕਾਂ ਲਈ। ਬਸ ਮੈਨੂੰ ਇਹ ਥੋੜ੍ਹਾ ਜਿਹਾ ਹੌਸਲਾ ਦੇ ਦਿਓ। ਲੜੂੰਗਾ ਤਾਂ ਹੈਗਾ ਮੈਂ, ਮੈਂ ਕੋਈ ਲੜਾਈ ਤੋਂ ਭੱਜਣਾ ਨਹੀਂ, ਪਰ ਇਹ ਨਾ ਮੈਂ ਕਿ ਮੈਂ ਇਕੱਲਾ ਰਹਿ ਜਾ, ਤੁਸੀਂ ਮੇਰਾ ਸਾਥ ਦਿਓ, ਕਿਉਂਕਿ ਇਹ ਬਹੁਤ ਵੱਡਾ ਸੱਤਰ ਸਾਲ ਪੁਰਾਣਾ ਉਲਝਿਆ ਹੋਇਆ ਤਾਣਾ, ਇਹ ਠੀਕ ਤਾਂ ਹੋਊਗਾ ਤੁਸੀਂ ਸਾਥ ਦਿਓਗੇ। ਨੌਜਵਾਨ ਮੁੰਡਿਆਂ ਦਾ ਮੈਨੂੰ ਜੋਸ਼ ਚਾਹੀਦਾ, ਬਜ਼ੁਰਗਾਂ ਦਾ ਮੈਨੂੰ ਤਜਰਬਾ ਤੇ ਹੋਸ਼ ਚਾਹੀਦਾ। ਜਦੋਂ ਜੋਸ਼ ਤੇ ਹੋਸ਼ ਇਕੱਠੇ ਹੋ ਜਾਣ, ਕਿਉਂਕਿ ਬਜ਼ੁਰਗਾਂ ਨੇ ਬਹੁਤ ਸਾਰੀਆਂ ਹਨੇਰੀਆਂ ਤੂਫਾਨ ਝੱਲੇ ਹੋਏ ਨੇ, ਇਹਨੂੰ ਪਤਾ ਹੈ ਕਿ ਕਾਕਾ ਇੱਥੋਂ ਐ ਨਹੀਂ ਐ ਹੁੰਦਾ। ਔਰ ਪਹਿਲਾ ਮੁੱਖ ਮੰਤਰੀ ਹੈ, ਮੈਨੂੰ ਤਾਂ ਕਿਸੇ ਨੇ ਕੱਲ ਲਿਖ ਕੇ ਭੇਜਿਆ ਮਹੀਨਾ ਕੁ ਪਹਿਲਾਂ ਕਿ ਜਿਹਨੂੰ ਅਸੀਂ ਬਾਈ ਜੀ ਕਹਿ ਲੈਂਦੇ ਹਾਂ, ਜਿਹਨੂੰ ਅਸੀਂ ਮੋਢਾ ਫੜ ਕੇ ਰੋਕ ਲੈਂਦੇ ਹਾਂ, ਬਾਈ ਇੱਕ ਮਿੰਟ ਸੈਲਫੀ ਕਰਾਏਗਾ। ਪਹਿਲਾਂ ਵਾਲੇ ਤਾਂ ਨੇੜੇ ਨਹੀਂ ਲੱਗਣ ਦਿੰਦੇ ਸੀ, ਪਹਿਲਾਂ ਵਾਲੇ ਤਾਂ ਨੇੜੇ ਨਹੀਂ ਲੱਗਣ।
ਮੁੰਡੇ ਨੇ ਹੁਣ ਕਿਹਾ ਜੀ, ਕਹਿੰਦਾ ਮੇਰੇ ਪਹਿਲੀ ਵਾਰੀ ਜ਼ਿੰਦਗੀ
ਆ ਇੱਕ ਮੁੰਡੇ ਨੇ ਫੋਟੋ ਖਿੱਚੀ ਹੋਣੀ
ਉਹ ਉਹ ਕਹਿੰਦਾ ਮੈਨੂੰ ਕਹਿੰਦਾ ਪਹਿਲੀ ਵਾਰੀ ਜ਼ਿੰਦਗੀ ਬਹੁਤ ਖੁਸ਼ ਹੈ।
ਹੈ ਜੀ। ਬੋਲ, ਕੀ ਕਹਿਣਾ?
ਬੇਟਾ ਬੋਲ ਬੋਲ।
ਆ ਸੀਐਮ ਸਾਹਿਬ ਪਹਿਲੇ ਦੇਖੇ ਆ ਭਗਵੰਤ ਮਾਨ ਜੀ, ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆ। ਇਹਨਾਂ ਨੂੰ ਮਾੜਾ ਜਿਹਾ ਕਿਹਾ, ਮੈਂ ਕਿਹਾ ਸਰ ਸੈਲਫੀ ਖਿਚਾਉਣੀ, ਕਹਿੰਦੇ ਖਿਚਾ ਲਾ। ਉਹ ਪਹਿਲੇ ਵਾਲੇ ਕਿੱਥੇ, ਉਹਦਾ ਡਾਂਗਾ ਮਾਰਦੇ ਸੀ।
ਸੋ ਮੈਂ ਮੈਂ ਕੋਈ ਮੁੱਖ ਮੰਤਰੀ ਨਹੀਂ, ਮੈਂ ਤੁਹਾਡਾ ਪੁੱਤ, ਕਿਸੇ ਦਾ ਛੋਟਾ ਭਾਈ, ਕਿਸੇ ਦਾ ਵੱਡਾ ਭਾਈ, ਕਿਸੇ ਦਾ ਭਤੀਜਾ, ਤਾਂ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿਣਾ। ਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਲਾਲਚ ਨਹੀਂ। ਉਹਦਾ ਉਹ ਤਾਂ ਗੱਲਾਂ ਛੱਡਿਆ ਏ ਜੀ। ਉਹ ਤਾਂ ਮੈਨੂੰ ਪੱਤਰਕਾਰ ਕਹਿੰਦੇ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ, ਤੁਹਾਡਾ ਕਿਉਂ ਨਹੀਂ ਹੋਇਆ? ਸਵਾ ਦੋ ਸਾਲ ਹੋ ਗਏ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਇੰਨਾ ਫਰਕ ਹੈ। ਸੋ ਮੈਨੂੰ ਦੌਲਤਾਂ ਦੌਲਤਾਂ ਸ਼ੋਹਰਤਾਂ ਵਾਲੀਆਂ ਬੁਲੰਦੀਆਂ ਤੁਸੀਂ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਦਿਖਾਤੀਆਂ ਸੀ। ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ। ਪਹਿਲਾਂ ਕੈਸਟਾ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ, ਆਹ ਲੁੱਟ ਰਹੇ ਨੇ, ਆਹ ਕੁੱਟ ਰਹੇ ਨੇ, ਸਿਸਟਮ ਦੇ ਖਿਲਾਫ ਬੋਲਦਾ ਸੀ। ਹੁਣ ਸਿਸਟਮ ਬਦਲਣ ਦੀ ਤਾਕਤ ਦੇਤੀ, ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਔਰ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਖਸ਼ਤੀ ਬਸ ਇਹ ਕਾਇਮ ਰਹੇ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਇਹੋ ਜਿਹੇ ਸਾਈਨ ਹੋਣ ਮੇਰੇ ਸਾਡੇ
ਮਾਨ ਸਾਹਿਬ ਤੁਹਾਡੀ ਸੋਚ ਤੇ, ਮਾਨ ਸਾਹਿਬ ਤੁਹਾਡੀ ਸੋਚ ਤੇ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਸਰਕਾਰ ਦੀਆਂ ਫਾਈਲਾਂ। ਸੋ ਵੀਰੋ ਵੀਰੋ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਸ 'ਚ ਇਹ ਸੋਚਦੇ ਸੀਗੇ ਪਤਾ ਨਹੀਂ ਆਵਾਜ਼ ਬੰਦ ਕਰ ਦਾਂਗੇ, ਪਾਰਟੀ ਖਤਮ ਕਰ ਦਾਂਗੇ। ਪਾਰਟੀ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਮੋਦੀ ਸਾਹਿਬ, ਤੁਸੀਂ ਗਲਤਫਹਿਮੀ ਚੋਂ ਗਲਤਫਹਿਮੀ ਚੋਂ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ, ਪ੍ਰਧਾਨ ਨੂੰ ਤਾਂ ਅੰਦਰ ਕਰ ਦੋਗੇ, ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ, ਆਹ ਕਰੋੜਾਂ ਬੰਦੇ, ਲੱਖਾਂ ਬੰਦੇ, ਉਹਨੂੰ ਕਿਵੇਂ ਅੰਦਰ ਕਰੋਗੇ ਜੀ? ਕਈ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ? ਸੋ ਅਸੀਂ ਉਹ ਪਾਰਟੀ ਹੈ ਆਪਣੀ, ਉਹ ਸਰਕਾਰ ਹੈ। ਆਮ ਤੌਰ ਤੇ ਸਰਕਾਰ ਬਣਦੀ ਹੈ ਰਾਜ ਭਵਨ 'ਚ ਸਹੁੰ ਚੁੱਕਦੇ ਨੇ ਜਾਂ ਕਿਸੇ ਸਟੇਡੀਅਮ 'ਚ ਸਹੁੰ ਚੁੱਕਦੇ ਆ, ਤੇ ਆਪਾਂ ਨੇ ਖਟਕੜ ਕਲਾਂ ਨੂੰ ਆਪਾਂ ਗਵਾਹ ਬਣਾਇਆ ਹੋਇਆ ਬੈਠਾ। ਪੀਜ਼ਾ ਆਪਾਂ ਨੇ ਸੇਲ ਜੱਟੀ ਪਾਉਂਦੇ।
ਭਗਵੰਤ ਸਿੰਘ ਮਾਨ ਇਨਕਲਾਬ, ਇਨਕਲਾਬ ਜਿੰਦਾਬਾਦ।
ਸੋ ਵੀਰੋ, ਆਹ ਜਿਹੜਾ ਤੁਹਾਡਾ ਜੋਸ਼ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ। ਉਹ ਮੈਨੂੰ ਬਹੁਤ ਕਹਿ ਦਿੰਦੇ ਨੇ ਪੱਤਰਕਾਰ ਵੀ, ਯਾਰ ਇੰਨੀ ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ, ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਰੈਲੀਆਂ, ਦੋ ਦੋ ਰੋਡ ਸ਼ੋਅ, ਡੇਢ ਡੇਢ ਘੰਟਾ ਗੱਡੀ ਦੇ ਵਿੱਚ ਖੜੇ ਰਹਿੰਦੇ ਹੋ, ਇਹ ਥੱਕਦੇ ਨਹੀਂ? ਮੈਂ ਕਿਹਾ ਜੀ ਦੇਖੋ, ਥਕਾਵਟ ਸਰੀਰਕ ਹੋ ਸਕਦੀ ਹੈ, ਪਰ ਜਦੋਂ ਮੂਹਰੋਂ ਆਪਦੇ ਪੱਲਿਓਂ ਤੇਲ ਪਵਾ ਕੇ ਤੇ ਆਪਦੇ ਘਰਦਿਆਂ ਨਾਲ ਰੋਸੇ ਕਰਕੇ ਵੀ ਜਦੋਂ ਮੂਹਰੇ ਮੋਟਰਸਾਈਕਲ ਵਾਲੇ ਕਾਫਲੇ ਫਿਰਦੇ ਹੁੰਦੇ ਆ ਨਾ, ਤੇ ਉਹ ਜਦੋਂ ਐਦਾਂ ਪਿਆਰ ਵਾਲਾ ਮੁਹੱਬਤ ਵਾਲਾ ਸੁਨੇਹਾ ਦਿੰਦੇ ਆ, ਤਾਂ ਸਾਰੀਆਂ ਥਕਾਵਟਾਂ ਸਾਰੀਆਂ ਥਕਾਵਟਾਂ ਲਹਿ ਜਾਂਦੀਆਂ। ਜਦੋਂ ਮੈਂ ਜਦੋਂ ਮੈਂ ਮੁਲਾਕਾਤ ਕਰਨ ਲਈ ਦਿੱਲੀ ਗਿਆ, ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰਨ ਲਈ, ਜਹਾਜ਼ 'ਚ ਕੱਲ੍ਹ ਮੈਨੂੰ ਇੱਕ ਪਰਿਵਾਰ ਮਿਲਿਆ, ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਉਹਨਾਂ ਦਾ ਕੋਈ ਪਿੰਡ ਹੈ। ਉਹ ਕੁੜੀ ਮੈਨੂੰ ਕਹਿੰਦੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਅੱਜ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਖੁਸ਼ੀ ਦਾ। ਮੈਂ ਕਿਹਾ ਜੀ ਦੱਸੋ ਕਿਵੇਂ? ਕਹਿੰਦੀ ਮੈਂ ਪਟਵਾਰੀ ਭਰਤੀ ਹੋਈ ਹਾਂ, ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦਿੱਤੀ ਹੈ ਤੇ ਮੈਂ ਟ੍ਰੇਨਿੰਗ ਤੇ ਹਾਂ, ਪਰ ਤੁਸੀਂ ਇਹ ਫੈਸਲਾ ਕਰ ਲਿਆ ਸੀ ਕਿ ਟ੍ਰੇਨਿੰਗ ਦੀ ਵੀ ਤਨਖਾਹ ਮਿਲੂਗੀ, ਪਰ ਟ੍ਰੇਨਿੰਗ ਨੂੰ ਵੀ ਅਸੀਂ ਜੌਬ ਹੀ ਮੰਨਾਂਗੇ, ਉਹਨੂੰ ਤਨਖਾਹ ਤੁਹਾਨੂੰ ਟ੍ਰੇਨਿੰਗ ਦੀ ਮਿਲੂਗੀ। ਕਹਿੰਦੀ ਮੈਂ ਮੈਂ ਮੇਰੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ, ਮੇਰੀ ਦਾਦੀ ਸੱਤਰ ਸਾਲ ਦੀ ਦਾਦੀ ਉਹਦੇ ਨਾਲ ਸੀ, ਉਹਦਾ ਭਾਈ ਉਹਦੇ ਨਾਲ ਸੀ, ਉਹਦੀ ਭਰਜਾਈ, ਨਵਾਂ ਵਿਆਹ ਹੋਇਆ ਸੀ, ਕੁੜੀ ਦੇ ਚੂੜਾ ਪਾਇਆ ਹੋਇਆ ਸੀ, ਭਰਜਾਈ ਉਹਦੇ ਨਾਲ ਸੀ ਤੇ ਉਹਦੀ ਮਾਂ ਉਹਦੇ ਨਾਲ ਸੀ। ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਇਹ ਵਾਅਦਾ ਕੀਤਾ ਸੀ ਕਿ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਪਹਿਲੀ ਤਨਖਾਹ ਜਦੋਂ ਮੈਨੂੰ ਮਿਲੂਗੀ, ਉਹ ਤਨਖਾਹ ਨਾਲ ਮੈਂ ਆਪਣੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ।
Very good.
ਕੱਲ੍ਹ ਉਹ ਮੈਨੂੰ ਕੁੜੀ ਮਿਲੀ, ਦਿੱਲੀ ਚੱਲੇ ਸੀ, ਬੰਗਲਾ ਸਾਹਿਬ ਗੁਰਦੁਆਰਾ ਸਾਹਿਬ, ਕਹਿੰਦੀ ਮੱਥਾ ਟੇਕਾਂਗੇ, ਰਕਾਬਗੰਜ ਮੱਥਾ ਟੇਕਾਂਗੇ। ਮੈਂ ਕਿਹਾ ਕਮਾਲ ਹੈ। ਕਹਿੰਦੇ ਜੀ ਤੁਸੀਂ ਨੌਕਰੀ ਦਿੱਤੀ ਹੈ। ਕਿੰਨਾ ਕੁਝ ਬਦਲ ਜਾਂਦਾ ਹੈ ਜੀ ਇੱਕ ਨੌਕਰੀ ਨਾਲ। ਉਹ ਕੁੜੀ ਪਟਵਾਰੀ ਭਰਤੀ ਹੋ ਗਈ, ਉਹ ਆਪਦੀ ਸੱਤਰ ਸਾਲ ਦੀ ਦਾਦੀ ਨੂੰ ਪਹਿਲੀ ਵਾਰ ਜਹਾਜ਼ 'ਚ ਲੈ ਕੇ ਗਈ। ਸਾਡੇ ਲਈ ਤਾਂ ਛੋਟੇ ਛੋਟੇ ਖੁਸ਼ੀਆਂ ਬਹੁਤ ਨੇ। ਹੁਣ ਜਿਹੜੇ ਜੰਮੇ ਹੀ ਜਹਾਜ਼ਾਂ 'ਚ ਨੇ, ਉਹਨਾਂ ਨੂੰ ਕੀ ਪਤਾ ਜਹਾਜ਼ ਦਾ ਝੂਟਾ ਕੀ ਹੁੰਦਾ, ਉਹਨਾਂ ਵਾਸਤੇ ਆਮ ਜਿਹੀ ਗੱਲ ਹੈ। ਸੋ ਸਾਡੇ ਸਾਨੂੰ ਪੁੱਛ ਕੇ ਦੇਖੋ ਨਾ, ਦੇਖੋ ਪਾਣੀ ਦੀ ਕੀਮਤ ਉਹੀ ਜਾਣਦਾ ਜਿਹੜਾ ਰੇਗਿਸਤਾਨ 'ਚ ਪਿਆਸਾ ਰਿਹਾ ਹੋਵੇ, ਉਹਨੂੰ ਪਤਾ ਹੁੰਦਾ ਹੈ। ਔਰ ਜਿੱਤ ਦਾ ਸਵਾਦ ਉਹੀ ਮਾਣ ਸਕਦਾ ਜਿਹੜਾ ਹਾਰਿਆ ਹੋਵੇ ਪਹਿਲਾਂ। ਜਿਹੜੇ ਐਂ ਜਿੱਤਦੇ ਰਹੇ ਹੁਣ ਤੱਕ, ਉਹਨਾਂ ਨੂੰ ਕੀ ਪਤਾ ਜਿੱਤ ਕੀ ਹੁੰਦੀ ਹੈ। ਸੋ ਇਸ ਕਰਕੇ ਨੌਕਰੀਆਂ ਵੀ ਮਿਲਣਗੀਆਂ, ਤਰਤਾਲੀ ਹਜ਼ਾਰ ਨੌਕਰੀਆਂ ਮਿਲ ਚੁੱਕੀਆਂ ਨੇ। ਬਿਜਲੀ ਬਿਜਲੀ ਦਾ ਤੁਹਾਨੂੰ ਪਤਾ ਕਿ ਬਿੱਲ ਤਾਂ ਜ਼ੀਰੋ ਆਉਂਦੀ ਹੁੰਦਾ ਹੈ, ਜਿਹੜੀ ਖੇਤਾਂ 'ਚ ਉਹ ਦਿਨੇ ਆਉਂਦੀ ਹੈ। ਮੈਂ ਕਿ ਚਾਹੁੰਦਾ ਬਈ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਚੱਲਦੇ ਨੇ, ਇਕੱਲਾ ਕਿਸਾਨ ਦਾ ਦਫ਼ਤਰ ਹੈ ਰਾਤ ਨੂੰ ਡੇਢ ਵਜੇ ਬਿਜਲੀ ਆਊ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਸੌਂ ਸਕਦੇ, ਰਾਤ ਨੂੰ ਦੋ ਵਜੇ। ਮੈਂ ਕਿਹਾ ਵੀ ਕਿਉਂ ਵੀ ਦਿਨੇ ਕਿਉਂ ਨਹੀਂ ਦਿੰਦੇ? ਦਿਨੇ ਬਿਜਲੀ ਆਉਂਦੀ ਹੈ, ਜਦੋਂ ਮਰਜ਼ੀ ਜਾਓ, ਬਰਸੀਨ ਨੂੰ ਪਾਣੀ ਲਾਉਣਾ ਹੈ ਜਾਂ ਕੋਈ ਵੀ ਬਟਨ ਬਟਨ ਦੱਬੋ, ਬਿਜਲੀ ਹੈਗੀ ਹੈ। ਦਿਨੇ ਬਿਜਲੀ ਮਿਲ ਰਹੀ ਹੈ, ਨਾਲ ਰਾਤ ਨੂੰ ਬਿਜਲੀ ਆਪਾਂ ਮੁੰਬਈ ਨੂੰ, ਪੂਨੇ ਨੂੰ, ਬੰਗਲੌਰ ਨੂੰ, ਹੈਦਰਾਬਾਦ ਨੂੰ ਵੇਚ ਰਹੇ ਹਾਂ। ਪਿਛਲੇ ਇੱਕ ਮਹੀਨੇ 'ਚ ਨੱਬੇ ਕਰੋੜ ਰੁਪਏ ਦੀ ਬਿਜਲੀ ਵੇਚੀ ਹੈ। ਬਿਜਲੀ ਬੋਰਡ ਰਾਤ ਨੂੰ ਬਿਜਲੀ ਵੇਚਦਾ, ਆਪਣੇ ਕੋਲ ਇੰਨੀ ਬਿਜਲੀ ਹੈ ਕਿ ਜਿਹੜਾ ਆਪਣਾ ਖਰੀਦਿਆ ਆਪਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਸਾਹਿਬ ਦੀ ਤੀਜੀ ਪਾਤਸ਼ਾਹੀ ਦੀ ਸਾਰੀ ਉਮਰ ਗੋਇੰਦਵਾਲ ਸਾਹਿਬ ਨਿਕਲੀ, ਉੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ।
ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਉਸ ਕੱਲ੍ਹ ਹੀ ਮੇਰੀ ਗੱਲ ਹੋਈ ਹੈ ਬਿਜਲੀ ਬੋਰਡ ਨਾਲ, ਮੈਂ ਰੋਜ਼ ਕਰਦਾ ਰਹਿਣਾ। ਹੈਰਾਨ ਹੋ ਜਾਓਗੇ ਕਿ ਗੋਇੰਦਵਾਲ ਸਾਹਿਬ ਜਾਂ ਜਿਹੜਾ ਆਪਣਾ ਰੋਪੜ ਵਾਲਾ ਜਾਂ ਲਹਿਰਾ ਮੁਹੱਬਤ ਵਾਲਾ ਤੇਰੇ ਸਰਕਾਰੀ, ਇੱਕ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ ਜੀ ਉੱਥੇ, ਇੱਕ ਮਹੀਨੇ ਦਾ। ਨਹੀਂ ਤਾਂ ਪਹਿਲਾਂ ਆਪਾਂ ਕੀ ਖਬਰਾਂ ਸੁਣਦੇ ਹੁੰਦੇ ਸੀ, Punjab 'ਚ ਛਾ ਸਕਦਾ ਹਨੇਰਾ, ਸਿਰਫ ਦੋ ਦਿਨ ਦਾ ਕੋਲਾ ਬਚਿਆ, ਸਿਰਫ ਡੇਢ ਦਿਨ ਦਾ ਕੋਲਾ ਬਚਿਆ। ਹੁਣ ਸਾਡੇ ਕੋਲੇ ਕੋਲੇ ਦੀ ਖਾਨ ਹੈ ਆਪਣੀ ਉੱਥੇ ਆਪਣਾ ਝਾਰਖੰਡ 'ਚ, ਮਹੀਨੇ ਦਾ ਕੋਲਾ ਪਿਆ ਜੀ ਉੱਥੇ ਗੋਇੰਦਵਾਲ ਸਾਹਿਬ, ਚਮੱਕਾ ਵੀ ਨਹੀਂ ਮਾਰੂਗੀ। ਤੁਸੀਂ ਦੇਖਿਓ ਕਿ ਹੁਣ ਝੋਨੇ ਦਾ ਸੀਜ਼ਨ ਆਊਗਾ। ਮੈਂ ਕਿਹਾ ਸੀ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਕਿਵੇਂ ਹੋ ਜੂ, ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਪਹਿਲਾਂ ਮੋਟਰਾਂ ਬੰਦ ਕਰੋ ਫਿਰ ਝੋਨਾ ਲਾ ਲਿਓ, ਕਿਉਂਕਿ ਬਿਜਲੀ ਇੰਨੀ ਆਮ ਪਈ ਹੈ। ਫਿਰ ਨਹਿਰਾਂ ਕੱਸੀਆਂ, ਪੁਰਾਣੇ ਖਾਲੇ ਰਜਵਾਏ ਬੰਦ ਹੋ ਗਏ ਸੀ ਜਿਹੜੇ, ਥੱਲੋਂ ਦੀ ਅੰਡਰ ਅੰਡਰਗਰਾਉਂਡ ਪਾਈਪਾਂ ਪਾਈਆਂ। ਵੀਰੋ ਤੁਸੀਂ ਦੇਖਦੇ ਜਾਓ, ਜਦੋਂ ਸਰਕਾਰ ਸੰਭਾਲੀ ਸੀ ਇੱਕੀ ਪਰਸੈਂਟ ਪਾਣੀ ਜਾਂਦਾ ਸੀਗਾ ਖੇਤਾਂ ਨੂੰ ਨਹਿਰਾਂ ਦਾ, ਇੱਕੀ ਪਰਸੈਂਟ। ਹੁਣ ਹੁਣ ਤੱਕ ਉਨਾਹਠ ਪਰਸੈਂਟ ਤੇ ਆ ਗਏ ਆਪਾਂ, ਤੇ ਜਾਣੀ ਕਿ ਲਗਭਗ ਤਿੰਨ ਗੁਣਾ ਵੱਧ ਗਿਆ। ਸੱਤਰ ਤੇ ਜਾਣਾ ਅਕਤੂਬਰ ਤੱਕ, ਅਕਤੂਬਰ ਤੱਕ ਸੱਤਰ ਪਰਸੈਂਟ ਖੇਤਾਂ ਨੂੰ ਨਹਿਰੀ ਪਾਣੀ ਪਹੁੰਚ ਜੂਗਾ। ਪਾਈਪਾਂ ਪਾਵਾਂਗੇ, ਨਵੀਆਂ ਕੱਸੀਆਂ ਬਣਾਵਾਂਗੇ, ਉਹਦੇ ਨਾਲ ਕੀ ਹੋਊਗਾ? ਸਾਢੇ ਚੌਦਾਂ ਲੱਖ ਟਿਊਬਵੈੱਲ ਹੈ। ਤੁਸੀਂ ਮੇਰਾ ਹਿਸਾਬ ਕਿਤਾਬ ਦੇਖੋ ਕਿੰਨਾ ਮੈਂ ਕਰਕੇ ਚੱਲ ਰਿਹਾ Punjab ਨੂੰ ਕੁਝ ਬਣਾਉਣ ਵਾਸਤੇ। ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਜੇ ਸੱਤਰ ਪਰਸੈਂਟ ਪਾਣੀ ਪਹੁੰਚਦਾ ਤਾਂ ਘੱਟੋ ਘੱਟ ਸਾਢੇ ਛੇ ਲੱਖ ਦੇ ਨੇੜੇ ਤੇੜੇ ਜਿਹੜਾ ਟਿਊਬਵੈੱਲ ਹੈ ਉਹ ਬੰਦ ਹੋ ਜਾਣਗੇ, ਕਿਉਂਕਿ ਕੱਸੀ ਦਾ ਪਾਣੀ ਪਹੁੰਚ ਗਿਆ ਨਾ, ਫਿਰ ਟਿਊਬਵੈੱਲ ਚਲਾਉਣ ਦੀ ਕੀ ਲੋੜ ਹੈ। ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਜਿਹੜਾ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ, ਆਪਾਂ ਉਹ ਤਾਂ ਵੀ ਥੋੜ੍ਹਾ ਜਿਹਾ ਲਾਗੂ ਕਰਦੇ ਨਜ਼ਰ ਆਵਾਂਗੇ। ਥੱਲੇ ਵਾਲਾ ਪਾਣੀ ਬਚੂਗਾ ਤਾਂ ਪਾਣੀ ਉੱਪਰ ਆਊਗਾ, ਤੇ ਨਾਲ ਸਾਢੇ ਛੇ ਲੱਖ ਟਿਊਬਵੈੱਲ ਜਦੋਂ ਬੰਦ ਹੋਊਗਾ ਨਾ, ਮੇਰੀ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ ਮੁਫਤ ਬਿਜਲੀ ਦੀ, ਉਹ 'ਚੋਂ ਲਗਭਗ ਸਮਝ ਲਓ ਵੀ ਛੇ ਹਜ਼ਾਰ ਕਰੋੜ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਬਚ ਜਾਊਗਾ। ਤੇ ਉਹ ਛੇ ਹਜ਼ਾਰ ਕਰੋੜ ਤੇ ਸੱਤ ਹਜ਼ਾਰ ਕਰੋੜ ਨਾਲ ਮੈਂ ਕੀ ਕਰੂੰਗਾ, ਜਿਹੜੀ ਇੱਕ ਗਰੰਟੀ ਉਹ ਵੱਡੀ ਦਿੱਤੀ ਹੋਈ ਹੈ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਵਾਲੀ ਸ਼ੁਰੂ ਕਰਾਂਗਾ। ਜੇ ਮੈਂ ਜੇ ਮੈਂ ਜੇ ਮੈਂ ਐਵੇਂ ਐਵੇਂ ਕੁਝ ਕਹਿਣਾ ਹੁੰਦਾ ਵੋਟਾਂ ਕਰਕੇ, ਮੈਂ ਹੁਣ ਕਹਿ ਦਿੰਦਾ ਵੀ ਚੱਲ ਦੋ ਕੁ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦੇ ਦਿਓ, ਬਾਅਦ ਚ ਬੰਦ ਕਰ ਦੇਣਾ। ਮੈਂ ਜਿੱਦੇ ਸਟਾਰਟ ਹੋ ਗਈ ਉਹ ਸਕੀਮ, ਜਿਵੇਂ ਬਿਜਲੀ ਦੇ ਬਿੱਲ ਨੇ, ਮੁੜ ਕੇ ਬੰਦ ਨਹੀਂ ਹੋਣੀ ਉਹ ਸਕੀਮ, ਕਿਉਂਕਿ ਮੈਂ ਉਹਦੇ ਵਾਸਤੇ ਪ੍ਰਬੰਧ ਕਰਕੇ ਫੇਰ ਹੀ ਅੱਗੇ ਚੱਲੂੰਗਾ। ਇਹ ਵਿਜ਼ਨ ਹੁੰਦਾ, ਇਹ ਵਿਜ਼ਨ ਹੈ ਸਾਡਾ ਕਿ ਅਸੀਂ ਇਹ ਨਹੀਂ ਹੈਗਾ ਕਿ ਵੋਟਾਂ ਕਰਕੇ ਕੋਈ ਲੋਲੀਪੌਪ ਦੇ ਦਿਓ। ਅੱਜ ਜਿਵੇਂ ਮੋਦੀ ਹੈ, ਹਜ਼ਾਰ ਕਹਿੰਦਾ ਸੌ ਰੁਪਿਆ ਸਿਲੰਡਰ ਸਸਤਾ ਕਰਤਾ। ਉਹ ਭਾਈ ਹਜ਼ਾਰ ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਇਹ ਤਾਂ ਦੱਸ ਦੇ। ਹਜ਼ਾਰ ਰੁਪਿਆ ਮਹਿੰਗਾ ਕਰਕੇ ਸੌ ਸਸਤਾ ਕਰਤਾ।
ਆਪਾਂ ਆ ਜਾਂਦੇ ਗੱਲਾਂ 'ਚ ਵੀ ਆਹ ਸਸਤਾ ਕਰਤਾ। ਉਹ ਇਹ ਗੱਲ ਹੋ ਗਈ, ਕਿਸੇ ਪਰਿਵਾਰ 'ਚ ਕੁੜੀ ਦਾ ਵਿਆਹ ਸੀ, ਲਾਡਲੀ ਕੁੜੀ ਸੀ, ਇੱਕੋ ਇੱਕ ਜ਼ਿਮੀਂਦਾਰ ਪਰਿਵਾਰ ਸੀ, ਚੰਗਾ ਵਧੀਆ। ਉਹ ਕਹਿੰਦੇ ਵੀ ਖਰਚਾ ਕਰਨਾ ਪੂਰਾ, ਸ਼ਾਨੋ ਸ਼ੌਕਤ ਨਾਲ ਵਿਆਹ ਕਰਾਂਗੇ। ਉਹਨਾਂ ਨੇ ਪੂਰਾ ਕੁੜੀ ਵਾਸਤੇ ਸਮਾਨ, ਸੋਫੇ ਸੈੱਟ ਮਹਿੰਗੇ, ਟੀਵੀ ਮਹਿੰਗੇ, ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ ਸਾਰੇ ਤਿਆਰ ਕਰ ਲਏ। ਡਾਕੂਆਂ ਨੂੰ ਪਤਾ ਲੱਗ ਗਿਆ ਬਰਾਤ ਤੋਂ ਇੱਕ ਦਿਨ ਪਹਿਲਾਂ, ਅਗਲੇ ਦਿਨ ਬਰਾਤ ਹੋਣੀ ਸੀ, ਡਾਕੂ ਨੂੰ ਪਤਾ ਲੱਗਿਆ ਇਸ ਘਰ 'ਚ ਮਾਲ ਪਿਆ। ਉਹ ਟਰੱਕ ਲੈ ਕੇ ਆ ਗਏ। ਉਹਨੇ ਕੁੜੀ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਲਿਆਂਦਾ ਸੀ, ਸੋਫੇ, ਪਲੰਗ, ਅਲਮਾਰੀਆਂ ਜੋ ਸੀ ਸਾਰਾ ਲੱਦ ਲਿਆ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, ਕੁੜੀ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇੱਥੇ ਬੰਦ ਹੈ। ਕਹਿੰਦਾ ਖੋਲੋ ਕੁੰਡਾ। ਖੋਲਿਆ ਕੁੰਡਾ, ਅੰਦਰ ਗਏ, ਡਰੇ ਬੈਠੇ ਸਾਰੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਡਾਕੂ ਦਾ ਸਰਦਾਰ ਕਹਿੰਦਾ। ਉਹ ਕੁੜੀ ਵਿਚਾਰੀ ਖੜੀ ਹੋਈ, ਕਹਿੰਦੀ ਮੇਰਾ ਵਿਆਹ ਹੈ। ਡਾਕੂ ਨੇ ਆਪਣੀ ਜੇਬ 'ਚ ਪਾਇਆ ਹੱਥ, ਸੌ ਰੁਪਇਆ ਕੱਢ ਕੇ ਉਹਨੂੰ ਸ਼ਗਨ ਦਿੱਤਾ। ਕਹਿੰਦਾ ਲੈ ਭਾਈ ਬੇਟਾ, ਤੈਨੂੰ ਬੁੱਢ ਸੁਹਾਗਣ ਹੋਵੇਂ, ਜੁਗ ਜੁਗ ਜੀਵੇਂ, ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ ਪਾਵੇ। ਉਹ ਤੋਂ ਬਾਅਦ ਲੁੱਟ ਕੇ ਲੈ ਗਏ। ਅਗਲੇ ਦਿਨ ਪੁਲਿਸ ਆਈ, ਕੁੜੀ ਦਾ ਸਾਰਾ ਪਰਿਵਾਰ, ਕੋਈ ਬੰਦਾ ਵੀ ਪੁਲਿਸ ਕੋਲੇ ਡਾਕੂਆਂ ਦੇ ਖਿਲਾਫ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਹੀਂ ਹੋ ਰਿਹਾ ਸੀ। ਕਹਿੰਦੇ ਭਾਵੇਂ ਲੁੱਟ ਕੇ ਸਾਰਾ ਕੁਝ ਲੈ ਗਏ, ਬੰਦੇ ਬੜੇ ਚੰਗੇ ਸੀ, ਸੌ ਰੁਪਏ ਸ਼ਗਨ ਦੇ ਗਏ। ਉਹੀ ਆਪਾਂ ਕਰਦੇ ਹਾਂ, ਉਹੀ ਆਪਾਂ ਕਰਦੇ ਹਾਂ। ਪੌਣੇ ਪੰਜ ਸਾਲ ਮੋਦੀ ਲੁੱਟੀ ਜਾਂਦਾ, ਆਖਰੀ ਦੋ ਮਹੀਨੇ ਕਹਿੰਦਾ ਸੌ ਰੁਪਏ ਸਿਲੰਡਰ ਸਸਤਾ। ਆਪਾਂ ਕਹਿੰਦੇ ਲੁੱਟ ਤਾਂ ਭਾਵੇਂ ਪੂਰਾ ਮੁਲਕ ਲਿਆ, ਪਰ ਸੌ ਰੁਪਇਆ ਫਿਰ ਜ਼ਰੂਰ ਦੇ ਗਿਆ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਠੀਕ ਹੈ ਨਾ? ਆਪਾਂ ਨੇ ਮਾਝਾ, ਮਾਲਵਾ, ਦੁਆਬਾ ਸਾਰਾ ਹੀ ਸਾਫ਼ ਕਰਨਾ ਤੇ ਤੇਰਾਂ ਜ਼ੀਰੋ ਦਾ ਜਿਹੜਾ ਮੇਰਾ ਸੁਪਨਾ ਹੈ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ Punjab ਦੀ ਜੋ ਤਰੱਕੀ ਹੋਊਗੀ ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ Punjab ਦੇ ਵਾਸਤੇ ਫੋਕਸਡ ਹੋਊਂਗਾ। ਤੇਰਾਂ ਜ਼ੀਰੋ ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦਿਓ। ਤੇਰਾਂ ਬੰਦੇ ਹੋਣ ਉੱਥੇ ਪਾਰਲੀਮੈਂਟ 'ਚ, ਕੰਗ ਸਾਹਿਬ ਵਰਗੇ ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ ਤੇਰਾਂ ਦਾ, ਤੇਰਾਂ ਦਾ ਇੱਥੋਂ ਫਿਰ ਕੁਰੂਕਸ਼ੇਤਰ ਜਿੱਤ ਰਿਹਾ, ਦਿੱਲੀ ਜਿੱਤ ਰਿਹਾ, ਗੁਜਰਾਤ ਜਿੱਤ ਰਿਹਾ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ ਦਸ ਆਪਣੇ ਪਹਿਲੀ ਨੇ ਰਾਜ ਸਭਾ 'ਚ, ਜਦੋਂ ਪੈਂਤੀ ਚਾਲੀ ਹੋ ਗਏ, ਮਜਾਲ ਹੈ ਸੈਂਟਰ ਦੀ ਕਿ ਇੱਕ ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ, ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ ਉੱਥੋਂ। ਸੋ ਮੈਂ ਮੈਂ ਕਹੂੰਗਾ Punjab ਬਣੂਗਾ ਹੀਰੋ, ਤੇ ਤੁਸੀਂ ਕਹੋਗੇ ਇਸ ਵਾਰ ਤੇਰਾਂ ਜ਼ੀਰੋ। Punjab ਬਣੇਗਾ ਹੀਰੋ। ਮੈਂ ਕਹੂੰਗਾ Punjab ਬਣੇਗਾ ਹੀਰੋ, ਤੁਸੀਂ ਕਹੋਗੇ ਤੇਰਾਂ ਜ਼ੀਰੋ, ਤੇਰਾਂ ਜ਼ੀਰੋ ਦੋ ਵਾਰੀ। Punjab ਬਣੇਗਾ ਹੀਰੋ, Punjab ਬਣੇਗਾ ਹੀਰੋ। ਬਹੁਤ ਬਹੁਤ ਧੰਨਵਾਦ ਇਹਨਾਂ ਪਿਆਰ ਸਤਿਕਾਰ ਦੇ। ਮੈਂ ਦਰਸ਼ਨ ਕਰਨ ਚੱਲਿਆ, ਸੋ ਆਰਾਮ ਨਾਲ ਹੌਲੀ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਆਰਾਮ ਨਾਲ ਹੌਲੀ, ਕੋਈ ਹਫੜਾ ਦਫੜੀ ਨਾ ਕਰਿਓ। ਬਹੁਤ ਬਹੁਤ ਧੰਨਵਾਦ।